ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਸਰਹੱਦੀ ਇਲਾਕੇ ਦੀ। ਦੱਸ ਦਈਏ ਕਿ ਅੱਜ ਜਿਹੜੇ ਆ ਸਰਹੱਦੀ ਇਲਾਕੇ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਹੋਣ, ਚਾਹੇ ਪ੍ਰਾਇਮਰੀ ਸਕੂਲ ਹੋਣ, ਚਾਹੇ ਪ੍ਰਾਈਵੇਟ ਸਕੂਲ ਹੋਣ, ਉਹਨਾਂ ਨੂੰ ਜਿਹੜਾ ਬੰਦ ਕੀਤਾ ਗਿਆ, ਛੁੱਟੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਆ ਹੁਕਮ ਜਾਰੀ ਹੋਏ ਨੇ ਕਿ ਤੁਰੰਤ ਜਿਹੜੇ ਇਹਨਾਂ ਸਕੂਲਾਂ ਨੂੰ ਬੰਦ ਕੀਤਾ ਜਾਏ। ਕਾਰਨ ਦੱਸਿਆ ਜਾ ਰਿਹਾ ਕਿ ਜਿਹੜਾ ਪਿੱਛੇ ਲਗਾਤਾਰ ਬਰਸਾਤ ਹੋ ਰਹੀ ਹੈ, ਉਸ ਕਰਕੇ ਅ, ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜਿਹੜਾ ਕਾਫੀ ਵਧਿਆ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪਾਣੀ ਛੱਡਿਆ ਜਾ ਰਿਹਾ। ਤੇ ਉੱਜ ਦਰਿਆ ਦੀ ਜੇ ਗੱਲ ਕਰੀਏ, ਉਸ ਦੇ ਵਿੱਚ ਵੀ ਜਿਹੜਾ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਤੇ ਜਿਸ ਨੂੰ ਲੈ ਕੇ ਅ, ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਆ ਸਰਕਾਰੀ ਸਕੂਲ ਹੋਣ ਚਾਹੇ ਅ, ਪ੍ਰਾਈਵੇਟ, ਉਹਨਾਂ ਨੂੰ ਬੰਦ ਕਰਨ ਦੇ ਹੁਕਮ ਕੀਤੇ ਗਏ ਨੇ। ਦੱਸ ਦਈਏ ਕਿ ਜਿਹੜੇ ਸਕੂਲ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਗੱਲਬਾਤ ਸੁਣਾਵਾਂਗੇ ਜਿਹੜੇ ਉਸ ਏਰੀਏ ਦੇ ਲੋਕੀ ਰਹਿਣ ਵਾਲੇ ਨੇ ਤੇ ਜਿਹੜੇ ਸਟੂਡੈਂਟ ਹੈਗੇ, ਕੀ ਕਾਰਨ ਰਿਹਾ ਸਕੂਲ ਬੰਦ ਕਰਨ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਨਵੀਨ ਕੁਮਾਰ ਹੈ, ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ 'ਚ ਕੰਮ ਕਰ ਰਿਹਾ।
ਸਰ, ਦੇਖਿਆ ਗਿਆ ਵੀ ਜੈਪਲਸ ਦੇ ਸਕੂਲ ਜਿਹੜੇ ਸਵੇਰੇ ਲੱਗੇ ਸੀ, ਹੁਣ ਬੰਦ ਕਰ ਦਿੱਤੇ ਗਏ ਨੇ, ਕੀ ਕਾਰਨ ਹੈ?
ਅ, ਸਰ, ਇਸ ਤਰ੍ਹਾਂ ਹੈ ਕਿ ਸਾਨੂੰ ਇੱਕ ਡੀ ਸੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਬਮਿਆਲ ਬਲਾਕ ਵਿੱਚ ਕੋਈ ਫਲੱਡ ਲਾਈਕ ਸਿਚੁਏਸ਼ਨ ਕ੍ਰੀਏਟ ਹੋ ਰਹੀ ਹੈ, ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਿ ਸਕੂਲ ਜਿਹੜੇ ਆ ਇਮੀਡੀਏਟਲੀ ਬੰਦ ਕਰ ਦਿੱਤੇ ਜਾਣ।
ਕੀ ਇਹ ਅੱਜ ਦੀ ਜਿਹੜੀ ਮਤਲਬ ਦਿੱਤੀ ਗਈ ਹੈ ਕਿ ਤੇ ਅੱਗੇ ਦਾ ਵੀ ਕੋਈ ਇਹਨਾਂ ਦਾ?
ਅ, ਸਰ, ਇਹ ਐਕਚੁਅਲੀ ਇਹ ਮੈਸੇਜ ਸਾਡੇ ਬਲਾਕ ਦੇ ਜਿਹੜੇ ਬੀ ਐਨ ਓ ਹੈਗੇ ਆ, ਸ਼੍ਰੀ ਰਮੇਸ਼ ਕੁਮਾਰ ਜੀ, ਪ੍ਰਿੰਸੀਪਲ ਦਤਿਆਲ ਦਤਿਆਲ ਸਕੂਲ ਤੋਂ, ਸੀਨੀਅਰ ਸੈਕੰਡਰੀ ਸਕੂਲ ਤੋਂ, ਅਤੇ ਉਹਨਾਂ ਦਾ ਅਸੀਂ ਮੈਸੇਜ ਕਿ ਉਹਨਾਂ ਨੂੰ ਅੱਗੇ ਡੀ ਸੀ ਸਾਹਿਬ ਕੋਲੋਂ ਜਾਂ ਡੀ ਓ ਸਾਹਿਬ ਕੋਲ ਮੈਸੇਜ ਪ੍ਰਾਪਤ ਹੋਇਆ ਹੋਣਾ, ਅਤੇ ਉਹਦੇ ਨਿਰਦੇਸ਼ਾਂ ਅਨੁਸਾਰ ਛੁੱਟੀ ਕੀਤੀ। ਉਹਨਾਂ ਨਾਲ ਫੋਨ 'ਤੇ ਵੀ ਮੇਰੀ ਗੱਲ ਹੋਈ ਸੀ, ਅਤੇ ਫਿਲਹਾਲ ਤਾਂ ਇਸ ਇਸ ਇਹ ਇਹੀ ਹੈ ਕਿ ਹੁਣ ਛੁੱਟੀ ਕਰਨ ਦਾ ਕਿਹਾ ਗਿਆ।
ਕੀ ਮੈਸੇਜ ਤੁਸੀਂ ਫਲੱਡ ਨੂੰ ਲੈ ਕੇ ਜੇ ਮੈਸੇਜ ਜਾਰੀ ਹੋਇਆ ਤੇ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਜਾਂ ਆਉਣ ਵਾਲੇ ਜਿਹੜੇ ਲ- ਬਲਾਕ ਦੇ ਵਿੱਚ ਲੋਕ ਰਹਿੰਦੇ ਆ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਸਰ, ਇਹ ਮੈਂ ਦਿਸ਼ਾ ਨਿਰਦੇਸ਼ ਜੋ ਉੱਪਰੋਂ ਆਏ ਹੈਗੇ, ਅਸੀਂ ਤਾਂ ਉਹਨੂੰ ਹੀ ਪਾਲਣਾ ਕਰਨੀ ਹੈ ਨਾ। ਹਾਂਜੀ।
ਜੀ ਸਰ, ਕੀ ਅੱਜ ਫਲੱਡ ਦੀ ਸਥਿਤੀ ਬਣੀ ਹੈ, ਕੀ ਕਹੋਗੇ?
ਪ੍ਰਸ਼ਾਸਨ ਵੱਲੋਂ ਸੂਚਨਾ ਮਿਲੀ ਹੈ ਕਿ ਉੱਜ ਦਰਿਆ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ।
ਔਰ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਜਿੰਨੇ ਵੀ ਬਮਿਆਲ ਬਲਾਕ ਦੇ ਆ, ਉਹਨਾਂ ਸਾਰਿਆਂ ਨੂੰ ਛੁੱਟੀ ਕੀਤੀ ਗਈ ਹੈ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਹੜ੍ਹ ਪ੍ਰਬੰਧਕ ਜਿਹੜੇ ਰਾਹਤ ਸਮੱਗਰੀ ਹੈ ਜਾਂ ਜੋ ਵੀ ਸਮਾਨ ਹੈ, ਉਹ ਉੱਜ ਦਰਿਆ ਦੇ ਕਿਨਾਰੇ ਪਹੁੰਚਾਇਆ ਜਾਏ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਸਹੂਲਤਾਂ ਮਿਲ ਸਕਣ।
ਇਹ ਦਰਿਆ ਹਰ ਸਾਲ ਵੱਡਾ ਨੁਕਸਾਨ ਕਰਦਾ ਜੀ, ਕਿਵੇਂ ਦੀ ਸਥਿਤੀ ਰਹਿੰਦੀ ਹੈ?
ਬਸ ਸਥਿਤੀ ਜਿਹੜੀ ਭਿਆਨਕ ਹੀ ਬਣੀ ਰਹਿੰਦੀ ਹੈ ਜੀ, ਪਾਣੀ ਜ਼ਿਆਦਾ ਤੋਂ ਜ਼ਿਆਦਾ ਆਉਂਦਾ। ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਪ੍ਰਬੰਧ ਹੈ ਮਹਿਕਮੇ ਦੇ ਵੱਲੋਂ ਹੋਣੇ ਚਾਹੀਦੇ ਜ਼ਰੂਰੀ, ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲ ਸਕਣ।
ਬੇਟਾ, ਕੀ ਨਾਮ ਆਪਣਾ?
ਵੰਸ਼ ਕੁਮਾਰ।
ਬੇਟਾ, ਦੇਖਿਆ ਗਿਆ ਸਕੂਲ ਛੁੱਟੀ ਹੋ ਗਈ ਹੈ, ਕੀ ਕਾਰਨ ਹੈ?
ਇਹ ਇਸ ਗੱਲ ਦਾ ਤਾਂ ਸਾਨੂੰ ਕੋਈ ਪਤਾ ਨਹੀਂ ਸਰ।
ਸਕੂਲ ਟੀਚਰ ਤੁਹਾਨੂੰ ਛੁੱਟੀ ਕਰਕੇ ਗਏ ਨਾ, ਉਹਨਾਂ ਨੇ ਕੁਛ ਨਹੀਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਕੀ ਕਾਰਨ ਰਿਹਾ?
ਨਹੀਂ, ਸਾਨੂੰ ਤਾਂ ਇਹੀ ਦੱਸਿਆ ਕਿ ਤੁਹਾਨੂੰ ਇਮੀਡੀਏਟਲੀ ਛੁੱਟੀ ਕਰ ਦਿੱਤੀ ਗਈ ਹੈ।
ਬੱਚੇ ਚਲ ਗਏ ਸਾਰੇ ਸਕੂਲ?
ਹਾਂਜੀ।